PUNJAB LIVE
eighty eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸੂਬੇ ਵਿੱਚ ਵੱਡੇ ਪੱਧਰ ਤੇ ਅਭਿਆਨ ਚਲਾਇਆ ਜਾ ਰਿਹਾ, ਜਿਸ ਤਹਿਤ ਅੱਜ ਵਿਧਾਨ ਸਭਾ ਹਲਕਾ ਕਾਦੀਆਂ ਦੇ ਪਿੰਡ ਖਾਨਮਲਕ ਵਿਖੇ ਬਲਾਕ ਯੂਥ ਪ੍ਰਧਾਨ ਕੁਲਜੀਤ ਸਿੰਘ ਕਾਹਲੋਂ ਦੀ ਅਗਵਾਈ ਹੇਠ ਨਸ਼ਾ ਮੁਕਤੀ ਯਾਤਰਾ
ਵੱਡੀ ਇਕੱਤਰਤਾ ਹੋਈ, ਜਿਸ ਦੌਰਾਨ ਨਸ਼ਾ ਮੁਕਤੀ
ਯਾਤਰਾ ਦੇ ਹਲਕਾ ਕੋਆਰਡੀਨੇਟਰ ਸਰਪੰਚ
ਅੰਮ੍ਰਿਤਪਾਲ ਸਿੰਘ ਬੱਲ ਅਤੇ ਚੇਅਰਮੈਨ
ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੇ ਪੀਏ ਲਖਵਿੰਦਰ ਸਿੰਘ ਭਿੰਡਰ ਸਮੇਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੇ ਸ਼ਮੂਲੀਅਤ ਕਰਕੇ ਪੰਜਾਬ
ਨੂੰ ਸੂਬੇ ਨੂੰ ਨਸ਼ਾ ਮੁਕਤ ਕਰਨ ਸੰਬੰਧੀ
ਕੀਤੇ ਜਾ ਰਹੇ ਉਪਰਾਲਿਆਂ ਬਾਰੇ ਵਿਸਤਾਰ ਨਾਲ ਪਿੰਡ ਵਾਸੀਆਂ ਨੂੰ ਚਾਨਣਾ ਪਾਇਆ। ਕੋਆਰਡੀਨੇਟਰ ਸਰਪੰਚ ਅੰਮ੍ਰਿਤਪਾਲ ਸਿੰਘ ਬੱਲ ਅਤੇ ਪੀਏ ਲਖਵਿੰਦਰ ਸਿੰਘ ਭਿੰਡਰ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਜਿੱਥੇ ਨਸ਼ਾ ਤਸਕਰਾਂ ਖਿਲਾਫ
ਰੁਖ ਅਪਣਾਇਆ ਹੈ, ਉਸ ਦੇ ਨਾਲ ਹੀ ਪੀ- ਨਸ਼ਾ ਪੀੜਤਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਮੁਫਤ ਇਲਾਜ ਕਰਵਾ ਕੇ ਮੁੜ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੇ ਮੌਕੇ ਦਿੱਤੇ ਜਾ ਰਹੇ ਹਨ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ
ਨਸ਼ਿਆਂ ਨੂੰ ਖਤਮ ਕਰਨ ਲਈ ਸਹਿਯੋਗ ਕਰਨ। ਇਸ ਮੌਕੇ ਤੇ ਪਿੰਡ ਵਾਸੀਆਂ ਨੂੰ ਨਸ਼ਿਆਂ ਦੇ
ਖਿਲਾਫ ਲੜਨ ਦੀ ਸਹੁੰ ਚੁਕਾਈ ਗਈ, ਜਦ ਕਿ ਸੀਐਚਓ ਮੈਡਮ ਰਮਨਪ੍ਰੀਤ ਕੌਰ ਨੇ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਜਾਣੂ ਕਰਵਾਉਂਦੇ ਹੋਏ ਪਿੰਡ ਵਾਸੀਆਂ ਨੂੰ ਨਸ਼ੇ ਦਾ ਸੇਵਨ ਨਾ ਕਰਨ ਇਸ ਮੌਕੇ ਤੇ ਸਰਵ ਆਂਗਣਵਾੜੀ ਵਰਕਰ ਹੈਲਪਰ
ਲਈ ਪ੍ਰੇਰਿਤ ਕੀਤਾ। ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਮੈਡਮ ਕਵਲਜੀਤ ਕੌਰ ਚਾਹਲ ਨੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦੀ ਸ਼ਲਾਘਾ ਕਰਦਿਆਂ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਪਿੰਡ ਖਾਨਮਲਕ ਵਿੱਚ ਕੋਈ ਵੀ ਨੌਜਵਾਨ ਨਸ਼ਾ ਨਹੀਂ ਕਰਦਾ ਅਤੇ ਸਾਰੇ ਪਿੰਡ ਵਾਸੀ ਆਪੋ ਆਪਣੇ ਕੰਮਾਂ ਕਾਰਜਾਂ ਵਿੱਚ ਰੁੱਝੇ ਰਹਿੰਦੇ ਹਨ। ਸਮਾਗਮ ਦੌਰਾਨ ਸਟੇਜ ਸੈਕਟਰੀ ਦੀ ਭੂਮਿਕਾ ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੇ ਜ਼ਿਲ੍ਹਾ ਮੀਤ ਪ੍ਰਧਾਨ ਮੈਡਮ ਬਲਜਿੰਦਰ ਕੌਰ ਵੱਲੋਂ ਬਾਖੂਬੀ ਨਿਭਾਈ ਗਈ, ਜਦ ਕਿ ਪਿੰਡ ਵਿੱਚ ਪਹੁੰਚੀਆਂ ਸ਼ਖਸੀਅਤਾਂ ਦਾ ਬਲਾਕ ਯੂਥ ਪ੍ਰਧਾਨ ਕੁਲਜੀਤ ਸਿੰਘ ਕਾਹਲੋਂ ਵੱਲੋਂ ਸਿਰੋਪਾਉ ਪਾ ਅਤੇ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਾਬਕਾ ਸਰਪੰਚ ਅਜੀਤ ਸਿੰਘ, ਮੌਜੂਦਾ ਪੰਚ ਕਸ਼ਮੀਰ ਸਿੰਘ, ਪੰਚ ਰੂਪ ਸਿੰਘ, ਸੈਕਟਰੀ ਮਨਜੀਤ ਸਿੰਘ, ਏਐਸਆਈ ਨਿਰਮਲ ਸਿੰਘ, ਗੱਜਣ ਸਿੰਘ, ਗੁਰਮੇਲ ਸਿੰਘ,
ਨਿਰਮਲ ਸਿੰਘ, ਲਖਵਿੰਦਰ ਸਿੰਘ, ਗੁਰਪ੍ਰੀਤ ਸਿੰਘ, ਬਲਜੀਤ ਸਿੰਘ, ਕਰਨਦੀਪ
ਸਿੰਘ, ਹਰਮਨ ਹਰਸਿਮਰਨ ਸਿੰਘ, ਜਸ਼ਨਪ੍ਰੀਤ ਸਿੰਘ, ਸਰਬਜੀਤ ਸਿੰਘ, ਗੁਰਇਕਬਾਲ ਸਿੰਘ, ਦਿਲਬਾਗ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ, ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਬੜਾ ਵੱਡਾ ਨਿਸ਼ਚਾ ਕੀਤਾ ਜਾ ਗਿਆ, ਜੋ ਸਮੇਂ ਦੀ ਲੋੜ ਸੀ। ਅੱਜ ਸਾਨੂੰ ਨਸ਼ਾ ਮੁਕਤ ਕਰਨ ਵਾਸਤੇ ਇੱਕ ਸਰਕਾਰ ਚਾਹੀਦੀ ਸੀ, ਜੋ ਸਾਡੇ ਕੋਲ ਆ, ਤੇ ਅਸੀਂ ਨਸ਼ਾ ਮੁਕਤੀ ਵਾਸਤੇ ਪਿੰਡ ਪਿੰਡ ਵਿੱਚ ਪ੍ਰੋਗਰਾਮ ਕਰ ਰਹੇ ਹਾਂ। ਅੱਜ ਦਾ ਪਿੰਡ, ਅੱਜ ਦਾ ਲਾਸਟ ਪਿੰਡ ਦਾ ਪੜਾਅ ਜਿਹੜਾ ਇਹ ਉਹ ਪਿੰਡ ਖਾਨ ਮਲਕ ਸੀ ਔਰ ਸਭ ਤੋਂ ਵੱਧ ਖੁਸ਼ੀ ਹੋਈ ਕਿ ਪਿੰਡ ਖਾਨ ਮਲਕ ਜਿਹੜਾ ਬਿਲਕੁਲ ਨਸ਼ਾ ਮੁਕਤ ਪਿੰਡ ਹੈ ਔਰ ਪੜ੍ਹਿਆ ਲਿਖਿਆ ਸੂਝਵਾਨ ਪਿੰਡ ਹੈ, ਕਿ ਅਗਰ ਇਸ ਪਿੰਡ ਨੂੰ ਵੇਖੀਏ ਤੇ ਵਾਕਈ ਇਹ ਜਿਹੜੀ ਸੁਖਬੀਰ ਬਾਦਲ ਗੱਲ ਕਰਦੇ ਕੈਲੀਫੋਰਨੀਆ ਵਾਲੀ, ਇਹ ਕੈਲੀਫੋਰਨੀਆ ਬਹੁਤ ਵਧੀਆ ਇਹ ਪਿੰਡ ਮੈਨੂੰ ਲੱਗਾ ਕਿ ਜਿਹੜਾ ਪਿੰਡ ਨਸ਼ਾ ਨਸ਼ਾ ਮੁਕਤ ਵੀ ਆ ਤੇ ਚੰਗੇ ਸੂਝਵਾਨ ਬੰਦੇ ਵੀ ਆ ਤੇ ਨਸ਼ਿਆਂ ਤੋਂ ਆਪਦੇ ਬੱਚੇ ਉਹਨਾਂ ਨੇ ਬਚਾ ਕੇ ਰੱਖੇ ਆ। ਅਸੀਂ ਚਾਹੁੰਦੇ ਹਾਂ ਇਦਾਂ ਹੀ ਪੰਜਾਬ ਦੇ ਲੋਕ ਆਪਦੇ ਪਿੰਡਾਂ ਦੇ ਵਿੱਚੋਂ ਉੱਠ ਕੇ ਲਹਿਰ ਬਣਾਉਣ ਤੇ ਜਿਹੜੇ ਪਿੰਡਾਂ ਵਿੱਚ ਨਸ਼ਾ ਘਰ ਕਰ ਚੁੱਕਾ, ਉਹਨਾਂ ਬੰਦਿਆਂ ਨੂੰ ਫੜ ਕੇ ਪ੍ਰਸ਼ਾਸਨ ਦੇ ਹਵਾਲੇ ਕਰਨ ਜਾਂ ਪ੍ਰਸ਼ਾਸਨ ਦੀ ਮਦਦ ਕਰਕੇ ਉਹਨਾਂ ਨੂੰ ਫੜਵਾਉਣ, ਚੁਕਵਾਉਣ। ਜਿਹੜੇ ਬੱਚੇ ਨਸ਼ਾ ਕਰਦੇ ਆ, ਉਹਨਾਂ ਨੂੰ ਸਮਝਾ ਬੁਝਾ ਕੇ ਨਸ਼ਾ ਮੁਕਤੀ ਸੈਂਟਰਾਂ ਵਿੱਚ ਜਾਂ ਆਪਦੇ ਘਰ ਵਿੱਚ ਹੀ ਸਮਝਾ ਕੇ ਨਸ਼ਿਆਂ ਤੋਂ ਬਚਾਉਣ, ਤਾਂ ਜੋ ਸਾਰਾ ਸਾਡਾ ਪੰਜਾਬ ਇਹ ਖਾਨ ਮਲਕ ਪਿੰਡ ਵਰਗਾ ਸਾਫ ਸੁਥਰਾ ਤੇ ਚੰਗਾ ਵਧੀਆ ਆਚਰਨ ਵਾਲਾ ਪਿੰਡ ਬਣੇ, ਸਾਰਾ ਪੰਜਾਬ ਇਦਾਂ ਦਾ ਬਣੇ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਜੋ ਉਹਨਾਂ ਨੇ ਇੱਕ ਬੀੜਾ ਚੁੱਕਿਆ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਹੈ ਉਹ ਬਿਲਕੁਲ ਖਤਮ ਕਰਤਾ ਜਾਏਗਾ, ਬਿਲਕੁਲ ਜ਼ੀਰੋ ਟੋਲਰੈਂਸ ਤੇ ਉੱਪਰ ਆਵਾਂਗੇ। ਸੋ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਜੀ ਦੀ ਜੋ ਟੀਮ ਆ, ਜੋ ਸਾਨੂੰ ਉਹਨਾਂ ਨੇ ਹਦਾਇਤਾਂ ਕੀਤੀਆਂ ਸੀ, ਸਾਨੂੰ ਹੁਕਮ ਕੀਤਾ, ਸਾਡੀ ਟੀਮ ਕੋਈ ਦੋ ਮਹੀਨੇ ਤੋਂ ਪਿੰਡਾਂ ਵਿੱਚ ਘਰ ਘਰ ਜਾ ਕੇ, ਪਿੰਡਾਂ 'ਚ ਪ੍ਰੋਗਰਾਮ ਕਰਵਾ ਕੇ ਇਸ ਪ੍ਰਤੀ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਉਹ ਆਪਣੇ ਬੱਚਿਆਂ ਨੂੰ ਸਮਝਾਉਣ ਔਰ ਪ੍ਰਸ਼ਾਸਨ ਸਾਡੇ ਨਾਲ ਪੂਰਾ ਤਨਦੇਹੀ ਨਾਲ ਕੰਮ ਕਰ ਰਿਹਾ। ਔਰ ਅਸੀਂ ਚਾਹੁੰਦੇ ਹਾਂ, ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੀ ਜੋ ਸਾਨੂੰ ਹਦਾਇਤ ਹੈ ਕਿ ਪੂਰੇ ਪੰਜਾਬ ਚੋਂ, ਸਾਡੇ ਹਲਕੇ ਚੋਂ ਨਸ਼ਾ ਹਰ ਕੀਮਤ ਦੇ ਉੱਪਰ ਖਤਮ ਕੀਤਾ ਜਾਏਗਾ। ਪਰ ਲੋਕਾਂ ਦਾ ਸਹਿਯੋਗ ਚਾਹੁੰਦੇ ਹਾਂ, ਸਾਰੀ ਸੰਗਤ ਦਾ ਸਹਿਯੋਗ ਚਾਹੁੰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਸਾਰੇ ਲੋਕ ਸਾਡਾ ਸਾਥ ਦੇਣਗੇ ਔਰ ਅਸੀਂ ਇਸ ਮਿਸ਼ਨ ਵਿੱਚ ਕਾਮਯਾਬ ਹੋਵਾਂਗੇ। ਧੰਨਵਾਦ ਜੀ।
ਸਭ ਤੋਂ ਪਹਿਲਾਂ ਮੈਂ ਸਾਰੇ ਜਿੰਨੇ ਵੀ ਪਤਵੰਤੇ ਸੱਜਣ ਮੇਰੇ ਪਿੰਡ ਦੇ ਵਿੱਚ ਖਾਨਮੱਲਕ ਦੇ ਵਿੱਚ ਹਾਜ਼ਰ ਹੋਏ ਆ, ਕੁਲਜੀਤ ਸਿੰਘ ਕਾਹਲੋਂ ਦੇ ਯਤਨਾਂ ਸਦਕਾ, ਉਹਨਾਂ ਦਾ ਮੈਂ ਤਹਿ ਦਿਲੋਂ ਸਵਾਗਤ ਕਰਦੀ ਹਾਂ। ਤੇ ਇਸ ਤੋਂ ਇਲਾਵਾ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਨਸ਼ਾ ਇੱਕ ਜਿਹੜਾ ਵਾ, ਕੀ ਕਹਿ ਸਕਦੇ ਉਹਨੂੰ ਆਪਾਂ, ਕੋਹੜ ਆ ਸਾਡੇ ਸਮਾਜ ਦੇ ਵਿੱਚ। ਜੇ ਮਾਂ ਦਾ ਪੁੱਤਰ ਨਸ਼ਾ ਕਰਦਾ ਹੋਏਗਾ, ਅਸੀਂ ਅਖਬਾਰਾਂ ਦੇ ਵਿੱਚ ਅਹ, ਨਿੱਤ ਦਿਹਾੜੀ ਸੁਣਦੇ ਹਾਂ ਕਿਸ ਤਰ੍ਹਾਂ ਬੱਚਿਆਂ ਦੀਆਂ ਜਿਹੜੀਆਂ ਪੁੱਤਾਂ ਵੱਲੋਂ ਮਾਵਾਂ ਦਾ ਕਤਲ ਕੀਤਾ ਜਾਂਦਾ ਵਾ। ਤੁਹਾਨੂੰ ਵੀ ਪਤਾ ਕਿ ਬੱਚਿਆਂ ਨੂੰ ਆਪਾਂ ਕਿੰਨੇ ਪਿਆਰ ਨਾਲ ਪਾਲਦੇ ਹਾਂ, ਤੇ ਜੇ ਇਸ ਤਰ੍ਹਾਂ ਦਾ ਸਾਨੂੰ ਅੰਤ ਜਿਹੜਾ ਵਾ, ਸਾਡਾ ਬੁਢਾਪਾ ਜਿਹੜਾ ਇਸ ਤਰ੍ਹਾਂ ਦਾ ਹੋਊਗਾ, ਤਾਂ ਬਹੁਤ ਸਾਡੇ ਵਾਸਤੇ ਨਿੰਦਣਯੋਗ ਗੱਲ ਹੋਊਗੀ। ਇਹ ਮੈਂ ਕਹਿਣਾ ਚਾਹੁੰਦੀ ਕਿ ਪੰਜਾਬ ਦੇ ਜਿਹੜੇ ਲੋਕ ਆ, ਜਿਹੜੇ ਸਾਡੇ ਸਿਹੜੀ ਲੋਕ ਆ, ਇਹਨਾਂ ਨੇ ਤੇ ਅਹਿਮਦ ਸ਼ਾਹ ਅਬਦਾਲੀ ਦੇ ਜਿੰਨੇ ਵੀ ਹਮਲੇ ਕੀਤੇ, ਉਹਨਾਂ ਨੂੰ ਮੋੜਤਾ, ਉਹਨਾਂ ਦਾ ਮੁੱਖ ਮੋੜਤਾ ਸੀ। ਤੇ ਇਹ ਸਾਡੀ ਤੇ ਜੁਝਾਰੂ ਕੌਮ ਹੈ, ਤੇ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਜਿਹੜਾ ਤੁਸੀਂ ਅਸੀਂ ਨਸ਼ੇ ਤੋਂ ਮੁਕਤੀ ਜਿਹੜੀ ਆਪਣੇ ਪੰਜਾਬ ਨੂੰ ਨਹੀਂ ਦਵਾ ਸਕਦੇ। ਇਸ ਤੋਂ ਇਲਾਵਾ ਮੈਂ ਇੱਕ ਹੋਰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਪਿੰਡ ਜਿਹੜਾ ਵਾ ਬਿਲਕੁਲ ਨਸ਼ੇ ਤੋਂ ਮੁਕਤ ਹੈ। ਇਹਦੇ ਬਾਰੇ ਸਾਰੀ ਆਪਾਂ ਡਿਸਕਸ਼ਨ ਪਹਿਲਾਂ ਵੀ ਕਰ ਚੁੱਕੇ ਹਾਂ, ਕਿਉਂਕਿ ਇਹ ਸਟੇਟ ਗਵਰਨਮੈਂਟ ਦਾ, ਭਗਵੰਤ ਮਾਨ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਵਾ ਕਿ ਜਿਹੜਾ ਸਾਰਿਆਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵਾ। ਬਲਵਿੰਦਰ ਮੈਂ ਬਲਵਿੰਦਰ ਮੈਡਮ ਨੇ ਦੱਸਿਆ ਕਿ ਜੇ ਇੱਕ ਬੰਦਾ ਵੀ, ਜਿੰਨੇ ਵੀ ਆਪਾਂ ਨਸ਼ੇ ਦੇ ਕੈਂਪ ਲਾ ਰਹੇ ਹਾਂ, ਦੋ ਜਾਂ ਪਰਸੈਂਟ, ਦਸ ਪਰਸੈਂਟ ਵੀ ਜੇ ਸਾਡੇ ਵਿੱਚ ਸੁਧਾਰ ਆ ਜਾਊਗਾ, ਤੇ ਇਹ ਸਰਕਾਰ ਦਾ ਜਿਹੜਾ ਵਾ ਕੀਤਾ ਹੋਇਆ ਯਤਨ ਜਿਹੜੇ ਉਹ ਕ- ਕੰਮ ਜਿਹੜੇ ਆ ਉਹ ਪੂਰੇ ਹੋ ਜਾਣਗੇ।
ਸਾਡੇ ਡਿਪਾਰਟਮੈਂਟ ਵੱਲੋਂ, ਮੀਨਸ ਕਿ ਹੈਲਥ ਡਿਪਾਰਟਮੈਂਟ ਵੱਲੋਂ ਥਾਂ ਥਾਂ ਤੇ ਓਟ ਸੈਂਟਰ, ਰਿਹੈਬਿਲਿਟੇਸ਼ਨ ਸੈਂਟਰ ਖੋਲ੍ਹੇ ਨੇ, ਜੋ ਕਿ ਇੱਕ ਨਸ਼ਾ ਛਡਾਉਣ ਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਦਿੰਦੇ ਆ। ਓਟ ਸੈਂਟਰ ਦੇ ਵਿੱਚ ਹੌ- ਨਸ਼ਾ ਜਿਹੜਾ ਬ- ਵਿਅਕਤੀ ਕਰ ਰਿਹਾ ਆ, ਉਹਦੇ ਵਿੱਚ ਦਵਾਈਆਂ ਮਿਲਦੀਆਂ ਨੇ, ਜਿਹੜਾ ਹੌਲੀ ਹੌਲੀ ਨਸ਼ੇ ਨੂੰ ਘਟਾ ਕੇ ਨਸ਼ਾ ਖਤਮ ਕੀਤਾ ਜਾ ਰਿਹਾ ਆ। ਠੀਕ ਹੈ ਜੀ। ਤੇ ਰਿਹੈਬਿਲਿਟੇਸ਼ਨ ਸੈਂਟਰ ਨੇ ਕਿ ਕੁਝ ਪਰਸਨ ਜਿਹੜੇ ਮਾਈਂਡ ਸੈਟ ਨਹੀਂ ਕਰ ਪਾਉਂਦੇ ਹੈਗੇ, ਉਹਨਾਂ ਦੀ ਫੈਮਿਲੀ ਲਈ, ਬੱਚਿਆਂ ਲਈ ਕਾਉਂਸਲਿੰਗ ਸੈਂਟਰ ਨੇ। ਉੱਥੇ ਫੈਮਿਲੀ ਦੇ ਨਾਲ ਨਾਲ ਬੱਚਿਆਂ ਦੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਕਾਉਂਸਲਿੰਗ ਕੀਤੀ ਜਾਂਦੀ ਹੈ ਕਿ ਬੱਚੇ ਨੂੰ ਮਾਰ ਕੁੱਟਣ ਦੇ ਨਾਲ ਨਸ਼ਾ ਖਤਮ ਨਹੀਂ ਹੋ ਸਕਦਾ, ਤੁਸੀਂ ਉਹਨਾਂ ਨੂੰ ਸਪੋਰਟ ਕਰੋ, ਪਿਆਰ ਕਰੋ, ਓਟ ਸੈਂਟਰ ਬਾਰੇ ਜਾਣਕਾਰੀ ਦਿਓ। ਜੇ ਲੋੜ ਹੈਗੀ ਤੇ ਰਿਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਬੱਚਾ ਸਟੇ ਕਰਕੇ ਆਪਣੀ ਜਿਹੜਾ ਕੋਹੜ ਆ ਉਹਨੂੰ ਖਤਮ ਕਰ ਸਕਦਾ ਹੈ। ਧੰਨਵਾਦ ਜੀ।
ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੇਖੋਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਆਪਣੀ ਟੀਮ ਭੇਜ ਕੇ ਸਾਡੇ ਪਿੰਡ ਵਿੱਚ ਸੰਗਤਾਂ ਨੂੰ ਜਾਗਰੂਕ ਕਰਾਇਆ ਨਸ਼ੇ ਨਸ਼ੇ ਵਿਰੁੱਧ। ਤੇ ਮੈਂ ਇਸ ਗੱਲ ਦਾ ਵਿਸ਼ਵਾਸ ਵੀ ਦਿਵਾਉਂਦਾ ਕਿ ਮੇਰਾ ਆਪਣਾ ਪਰਿਵਾਰ ਵੀ, ਸਾਡੇ ਸਾਢੇ ਕੁ ਤਿੰਨ ਸੌ ਵੋਟ ਮੇਰੇ ਪਿੰਡ ਦੀ ਆ, ਤੇ ਪੈਂਹਠ ਵੋਟਾਂ ਮੇਰੇ ਆਪਣੇ ਪਰਿਵਾਰ ਦੀ ਆ। ਪੈਂਹਠਾਂ ਦੇ ਵਿੱਚੋਂ ਇੱਕ ਵੀ ਸਾਡੇ ਪਰਿਵਾਰ 'ਚ ਬੰਦਾ ਜਿਹੜਾ ਨਸ਼ਾ ਨਹੀਂ ਕਰਦਾ। ਸਾਡਾ ਸਮੁੱਚਾ ਹੀ ਪਿੰਡ ਜਿਹੜਾ ਨਸ਼ਾ ਮੁਕਤ ਆ। ਇਸ ਕਰਕੇ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਕੀਤਾ ਅਸੀਂ ਧੰਨਵਾਦੀ ਹਾਂ ਸੇਖਵਾਂ ਪਰਿਵਾਰ ਦੇ। ਤੇ ਇਹਨਾਂ ਗੱਲਾਂ ਕਹਿੰਦਾ ਹੋਇਆ ਮੈਂ ਫਤਿਹ ਬੁਲਾਉਂਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।